ਤੇ ਉਧਰ ਸਮਾਜ ਸੇਵੀ ਲੱਖਾ ਸਿਧਾਣਾ ਦਾ ਵੀ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਬਿਆਨ ਆਇਆ, ਜਿੱਥੇ ਉਹਨਾਂ ਸਰਕਾਰ ਦੀ ਇਸ ਮਾੜੀ ਕਰਤੂਤ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ, ਤਾਂ ਉੱਥੇ ਹੀ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਕੁਝ ਵੀ ਕਰਵਾ ਸਕਦਾ ਹੈ, ਕਿਉਂਕਿ ਸਰਕਾਰ ਵੀ ਉਸਦੀ ਹੈ ਤੇ ਪੁਲਿਸ ਵੀ। ਉਹਨਾਂ ਕਿਹਾ ਕਿ ਨਸ਼ੇ ਦੀ ਝੂਠੀ ਰਿਪੋਰਟ ਤਿਆਰ ਕਰਵਾ ਕੇ ਹਰਪ੍ਰੀਤ ਸਿੰਘ ਨੂੰ ਫਸਾਇਆ ਜਾ ਰਿਹਾ ਹੈ, ਜੋ ਕਿ ਸਰਾਸਰ ਗਲਤ ਹੈ।
ਚਾਹੇ ਟੀਕਾ ਨਸ਼ੇ ਦਾ ਲਾ ਦਿਓ, ਚਾਹੇ ਮੂੰਹ ਰਾਹੀਂ ਪਿਆ ਦਿਓ, ਚਾਹੇ ਕਿਸੇ ਦਾ ਪਿਸ਼ਾਬ ਤੁਸੀਂ ਲਿਜਾ ਕੇ ਉੱਥੇ ਟੈਸਟ ਕਰਾ ਦਿਓ ਵੀ ਭਾਈ ਆਹ ਦੇਖੋ ਕਿ ਨਸ਼ੇੜੀ ਦਾ ਪਿਸ਼ਾਬ ਲਿਆ ਤੇ ਟੈਸਟ ਕਰਾਇਆ ਵੀ ਇਹ 'ਚ ਤਾਂ ਨਸ਼ਾ ਆ ਗਿਆ। ਕਾਨੂੰਨ ਤੁਹਾਡੇ ਕੋਲੇ ਆ, ਡੰਡਾ ਤੁਹਾਡੇ ਕੋਲੇ ਆ, ਬੰਦਾ ਤੁਹਾਡੇ ਕੋਲੇ ਆ, ਤੰਤਰ ਤੁਹਾਡੇ ਕੋਲੇ ਆ। ਭਾਈ ਤਕੜੇ ਦਾ ਐਵੇਂ ਥੋੜੀ ਕਹਿੰਦੇ ਵੀ ਸੱਤੀ ਵੀਹ ਸੌ ਹੈ, ਜੋ ਮਰਜ਼ੀ ਕਰ ਦਿਓ। ਨਾਲੇ ਪੁਲਿਸ ਦੀਆਂ ਕਹਾਣੀਆਂ ਥੋੜੀ ਕਿਸੇ ਤੋਂ ਗੁੱਝੀਆਂ ਨੇ। ਇਹ ਕੋਈ ਨਵੀਂ ਤਾਂ ਕਹਾਣੀ ਨਹੀਂ ਪੁਲਿਸ ਨੇ ਕਹਾਣੀ ਘੜ ਲਈ ਜਾਂ ਸਰਕਾਰਾਂ ਨੇ ਕਹਾਣੀਆਂ ਘੜ ਲਈਆਂ। ਇਹ ਤਾਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਦੇ ਮੁੰਡਿਆਂ ਨੂੰ ਚੱਕ ਕੇ ਮੁਕਾਬਲੇ 'ਚ ਮਾਰ ਕੇ ਕਹਿੰਦੇ ਅੱਤਵਾਦੀ ਹੈ। ਇਹਦਾ ਨੌਜਵਾਨ ਮੁਟਿਆਰ ਕੁੜੀ ਨੂੰ ਲਿਜਾ ਕੇ ਚੱਕ ਕੇ ਥਾਣੇ 'ਚ ਬਲਾਤਕਾਰ ਕਰਕੇ ਕਹਿੰਦੇ ਸੀਗੇ ਇਹ ਤਾਂ ਬਚ ਚੱਲਣਾ, ਇਹਦਾ ਸੰਬੰਧ ਆ ਬੰਦਿਆਂ ਨਾਲ। ਉਹ ਛੱਡੋ, ਹੁਣ ਦੀਆਂ ਦੇਖ ਲਓ, ਨਵੀਆਂ ਤਾਜ਼ੀਆਂ ਸੁਣਾ ਦਿੰਦਾ, ਕਿੰਨੀਆਂ ਉਦਾਹਰਨਾਂ ਦੇਵਾਂ ਤੁਹਾਨੂੰ। ਬਰਗਾੜੀ ਕੀ ਹੋਇਆ ਸੀਗਾ? ਜਦੋਂ ਸੰਗਤ ਦੇ ਉੱਤੇ ਗੋਲੀ ਚਲਾਈ, ਦੋ ਜਣੇ ਸ਼ਹੀਦ ਹੋ ਗਏ। ਪੁਲਿਸ ਨੇ ਆਪਦੀ ਜਿਪਸੀ ਸੀ ਗੋਲੀਆਂ, ਜਿਪਸੀ ਜਿਹੜੀ ਨਾ ਜਿਪਸੀ ਸੀਗੀ ਉਹ 'ਚ ਗੋਲੀਆਂ ਮਾਰ ਲਈਆਂ ਵੀ ਸਾਡੇ ਜੀ ਬੈਠੇ ਸਾਡੀ ਜਿਪਸੀ ਦੇ ਵਿੱਚ ਲੋਕਾਂ ਨੇ ਸਾਡੀ ਗੱਡੀ ਤੇ ਗੋਲੀਆਂ ਮਾਰੀਆਂ। ਕਿੰਨੀਆਂ ਕੁ ਸੁਣਾ ਗਿਆ। ਮੇਰੇ ਵਾਲੀ ਘਟਨਾ ਲੈ ਲਓ। ਐਸੇ ਭਗਵੰਤ ਮਾਨ ਨੇ ਪਿਛਲੇ ਆ ਡੇਢ ਸਾਲ ਪਹਿਲਾਂ ਉਹ ਹਰੀਕੇ ਪੱਤਨ ਤਰਨ ਤਾਰਨ ਜ਼ਿਲ੍ਹੇ 'ਚ ਮੇਰੇ ਤੇ ਚਿੱਟੇ ਦਾ ਪਰਚਾ ਦਿੱਤਾ ਸੀ ਕਿ ਲੱਖਾ ਚਿੱਟਾ ਵੇਚਦਾ, ਮੇਰੀਆਂ ਤਾਰਾਂ ਕਿੱਧਰੇ I S.